ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਹੋਣਾ ਕੋਲ ਆਪਾਂ ਪਹੁੰਚ ਚੁੱਕੇ ਹਾਂ। ਹਾਂ, ਦੇਖ ਸਕਦੇ ਬੋਰਡ ਵੀ ਸਾਹਮਣੇ, ਇਹ ਸੇਮ ਬੋਰਡ ਜਿਹੜੇ ਬਾਹਰ ਵੀ ਵੀਰ ਜੀ ਉਹਨਾਂ ਨੇ ਘਰ ਤੋਂ ਬਾਹਰ ਵੀ ਜਿਹੜੇ ਲਾਏ ਆ, ਪਤਾ ਲੱਗ ਜਾਂਦਾ ਜਿਹੜਾ। ਤੇ ਅੱਜ ਟੋਟਲ ਤੁਹਾਨੂੰ ਛੇ ਪਸ਼ੂ ਵਿਖਾਉਣੇ ਆ, ਇੱਕ ਨੀਲੀ ਰਾਵੀ ਦੀ ਝੋਟੀ ਤੁਹਾਨੂੰ ਦਿਖਾਉਣੀ ਤੇ ਪੰਜ ਤੁਹਾਨੂੰ ਜਿਹੜੀਆਂ ਵਾ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕੋ ਹੀ ਗੱਭਣ ਆ ਤੇ ਬਾਕੀ ਸਾਰੀਆਂ ਸੂਈਆਂ ਵਾ। ਆਹ ਬੱਚੇ ਕੁਛ ਇੱਧਰ ਬੱਝੇ ਆ, ਕੁਛ ਉੱਧਰ ਬੱਝੇ ਬੱਚੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਠੀਕ ਠਾਕ ਜੀ।
ਹਾਂਜੀ।
ਫਿਰ ਵੱਡਾ ਕਰਦੇ ਲੱਗੇ।
ਮੈਂ ਕਰਦੀ ਵੀਰ ਜੀ, ਮਾਲ ਬਾਈਦਾ ਨਹੀਂ ਜੋ, ਤੇ ਪਰਸੋਂ ਗੱਡੀਆਂ ਭਰਾਈਆਂ ਸੀ ਤਿੰਨ, ਇੱਕ ਘੱਲੀ ਸੀ ਤੇਲਗਾਨਾ ਤੇ ਦੋ ਸੀਜ਼ਨ ਘੱਲੀਆਂ ਸੀ, ਤੋਂ ਮਾਲ ਆਉਂਦਾ ਨਹੀਂ ਪੂਰਾ ਅੰਦਰ ਹੀ, ਫਿਰ ਦਸ ਗਿਆਰਾਂ ਡੰਗਰ ਅੰਦਰ ਵੱਜਦੇ ਆ, ਮੈਂ ਚੱਲ ਬਾਹਰ ਹੀ ਪਾ ਦਈਏ, ਦਸ ਦਸ ਗਿਆਰਾਂ ਬਾਹਰ ਵੱਜਿਆ ਕਰ।
ਅੱਛਾ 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 ਅੱਛਾ, ਠੀਕ ਠੀਕ ਹੈ। ਅੱਛਾ ਅੱਛਾ, ਪੂਰਾ ਵੱਡਾ ਕੰਮ ਕਰ ਦੇਣਾ ਕਿ ਹੋਣਾ ਫਿਰ।
ਹਾਂਜੀ ਮੈਂ ਕਰਦੀ ਏ ਗੁਰੂ ਰਾਮਦਾਸ ਦੀ ਕਿਰਪਾ ਨਾਲ।
ਠੀਕ ਠੀਕ, ਚਲੋ ਵਧੀਆ ਕਿ ਇਸ ਤਰ੍ਹਾਂ ਜਦੋਂ।
ਹਾਂਜੀ ਹਾਂਜੀ, ਚਲੋ ਹੌਲੀ ਹੌਲੀ ਕੰਮ ਚੱਲਦਾ ਰਹਿੰਦਾ।
ਹਾਂਜੀ ਹਾਂਜੀ, ਚਲੋ ਪਸ਼ੂਆਂ ਤੋਂ ਆਪਾਂ ਚਲੋ ਜੇ ਆਪਣਾ ਰੋਟੀ ਪਾਣੀ ਚੱਲਣ ਦਿਆ ਵਾ।
ਹਾਂਜੀ ਹਾਂਜੀ, ਬਸ ਜੀ ਬਸ, ਇਹਦੇ ਪਰੀਆਂ ਵੀਰ ਜੀ ਨਾਲ ਤਾਰਿਆ ਵਿਚਾਰੀਆਂ ਨੇ। ਹਾਂਜੀ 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 ਹਾਂਜੀ, ਚਲੋ ਹੌਲੀ ਹੌਲੀ ਮੈਂ ਕਰ ਛੜੀ ਹੁਣ।
ਹਾਂਜੀ ਹਾਂਜੀ, ਤੇ ਇਹਨਾਂ ਦੀ ਵੀ ਜਗ੍ਹਾ ਆਪਾਂ ਨੂੰ ਵਧੀਆ ਬਣਾਉਣੀ ਚਾਹੀਦੀ ਆ। ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਖਿਆ ਵੀਰ ਜੀ, ਉਹ ਮੈਂ ਕੋਈ ਘੰਟਾ ਵੀ ਨਹੀਂ ਲੱਗਾ ਸੀ, ਪੰਦਰਾਂ ਵੀਹ ਮਿੰਟ ਹੀ ਲੱਗੇ ਸੀ।
ਤੇ ਉਹਦੇ ਨਾਲ ਵੇਖ ਗਿਆ ਸੀ ਮਾਲ ਫਿਰ?
ਜੇ ਵੀਰ ਜੀ ਇੱਕ ਨੰਬਰ ਤੇ ਅਸੀਂ ਗਾਂ ਪਾਈ ਸੀ ਨਾ, ਉਹ ਵੀਰ ਮੇਰੇ ਨੇ ਕੱਲ੍ਹ ਹੀ ਮੈਨੂੰ ਫੋਨ ਕੀਤਾ ਵਾ, ਉਹ ਥੱਲੇ ਇਸ ਵੇਲੇ ਛੱਬੀ ਲੀਟਰ ਦੁੱਧ ਆ, ਅਸੀਂ ਚੌਵੀ ਲੀਟਰ ਦੀ ਗਰੰਟੀ ਦਿੱਤੀ।
ਠੀਕ ਹੈ। ਹਾਂਜੀ ਹਾਂਜੀ। ਅੱਛਾ, ਛੱਬੀ ਲੀਟਰ ਦੁੱਧ। ਅੱਛਾ,
ਤੇ ਵੀਰ ਉਹ ਕਹਿੰਦਾ ਸੀ ਇੱਕ ਗਾਂ ਇਹੋ ਜਿਹੀ ਹੋਰ ਦੇ ਮੈਨੂੰ।
ਬਾਕੀ ਇਹ ਹੈ ਕਿ ਹੁਣ ਮੌਸਮ ਵੀ ਦੁੱਧ ਵਾਲਾ ਵਾ, ਹੁਣ ਬਸ ਸਾਂਭ ਵਾਲਾ ਬੰਦਾ ਚਾਹੀਦਾ ਵਾ।
ਹਾਂ ਨਹੀਂ ਚਲੋ ਵੀਰ ਜੀ, ਡੰਗਰ ਵੀ ਗਾਂ ਚੰਗਾ ਹੋਏ ਉਹਨੇ ਦੁੱਧ ਦੇਣਾ ਵਾ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਜਾਤ ਕਾ ਦੁੱਧ ਦੇਣਾ ਵਾ। ਹਾਂਜੀ।
ਤੇ ਅੱਜ ਸ਼ੁਰੂਆਤ ਫਿਰ ਝੋਟੀ ਤੋਂ ਕਰ ਲਈ ਆਪਾਂ ਨੀਲੀ ਤੋਂ।
ਝੋਟੀ ਵੀਰ ਜੀ ਨਾਮੀ, ਤੁਹਾਨੂੰ ਮੈਂ ਬਾਰਡਰ ਤੇ ਬੈਠੇ ਆਪਾਂ ਤੇ ਬਾਰਡਰ ਦੀ ਝੋਟੀ ਹੈ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਵੀਰ ਜੀ ਉਹਨਾਂ ਕੋ ਜਿੰਨਾ ਕੋ ਝੋਟੀ ਲਈ ਹੈ, ਸਾਰਾ ਮਾਲ ਹੀ ਉਹਨਾਂ ਕੋਲ ਨੀਲੀ ਰਾਵੀ ਦਾ ਵਾ।
ਬਾਰਡਰ ਏਰੀਆ ਦੀ ਨੀਲੀ ਰਾਵੀ ਆ ਜਿਹੜੇ। ਹਾਂਜੀ ਹਾਂਜੀ। ਅੱਛਾ,
ਹਾਂਜੀ, ਪਾਕਿਸਤਾਨ ਦਾ ਰਵਾ ਪਹਿਲਾਂ ਚੱਲਣ ਡਿਆ ਉਹਨਾਂ ਕੋਲੋਂ।
ਕਾਫੀ ਸੋਹਣੀ ਝੋਟੀ ਹੈ ਹਨਾ।
ਹਾਂਜੀ ਹਾਂਜੀ, ਤੇ ਦੁੱਧ ਇਹਨੂੰ ਵੀਰ ਜੀ ਹੋ ਗਏ ਦਸ ਕੁ ਦਿਨ ਹੋ ਗਏ ਸੂਈ ਨੂੰ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਸ ਵੇਲੇ ਪੱਕਾ ਜਿਹਾ ਕੰਡਾ ਕੰਡੇ ਦੇ ਤੋਲਵਾ ਚੌਦਾਂ ਲੀਟਰ ਦੁੱਧ ਜੀ, ਚੌਦਾਂ ਲੀਟਰ ਦੁੱਧ।
ਚੌਦਾਂ ਲੀਟਰ ਤਿਆਰ ਜੇ ਬਿਲਕੁਲ ਚਵਾ ਕੇ ਦੋ।
ਹਾਂਜੀ ਹਾਂਜੀ, ਪੱਕਾ ਵੀਰ ਮੈਂ ਕੰਡਾ ਲਿਆ ਕੇ ਤੋਲ ਕੇ ਖੜੇ ਦੁੱਧ ਝੋਟੀ ਦਾ।
ਅੱਛਾ, ਦੋ ਬਾਕੀ ਸੂਈ ਸਵਾਈ ਇਹਦੇ ਤੇ ਚਲੋ ਚਵਾਈ ਹੋਈ ਜਾਣ।
ਹਾਂਜੀ, ਸੂਈ ਸਵਾਈ ਵੀਰ ਜੀ, ਕੋਈ ਝਟਕਾ ਨਹੀਂ ਇਹਦਾ।
ਹਾਂਜੀ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਝੋਟੀ ਦਾ ਦੁੱਧ ਤੇ ਬਥੇਰਾ ਕਰ ਦੇਣਾ ਸੀ, ਪਰਸੋਂ ਦੀ ਆਈ ਹੈ ਮੇਰੇ ਕੋਲ, ਤੇ ਮੈਂ ਸਰੀਰ ਥੋੜਾ ਢਿੱਲਾ ਹੋ ਗਿਆ, ਚਲੋ ਨਹੀਂ ਮਾਲ ਸਾਂਭਿਆ ਗਿਆ ਥੋੜਾ ਜਿਹਾ, ਤੇ ਦੁੱਧ ਮੇਰਾ ਅਠਾਰਾਂ ਕਿਲੋ ਤੇ ਚੱਲ ਜੇਗੀ ਝੋਟੀ।
ਹਾਂਜੀ ਹਾਂਜੀ, ਠੀਕ ਹੈ। ਆਹੋ, ਤੁਸੀਂ ਦੱਸਣ ਦੇ। ਠੀਕ, ਸਰੀਰ ਥੋੜਾ ਤੁਸੀਂ ਕਹਿੰਦੇ ਢਿੱਲਾ ਹੋ ਗਿਆ, ਤਾਈਓ
ਹਾਂਜੀ ਹਾਂਜੀ, ਮਾਲ ਜ਼ਿਆਦਾ ਮੈਂ ਸਾਰੀ ਦਿਹਾੜੀ ਮਾਲ 'ਚ ਲੰਘ ਜਾਂਦੀ, ਥੋੜਾ ਢਿੱਲਾ ਹੋ ਗਿਆ।
ਤਾਈਓ ਜੈਕਟ ਜੁਕਟ ਵਾਹਵਾ ਮੋਟੀ ਪਾਈ ਆ ਗਈ। ਠੀਕ ਹੈ, ਚਲੋ ਲਿਆ ਖੋਲੋ, ਹਾਂ ਤੋਰ ਦਈਏ ਫਿਰ।
ਹਾਂਜੀ ਹਾਂਜੀ, ਲਓ ਵੀ ਸੰਜੂ ਪਰੇ ਜਾ, ਪਾਣੀ ਪੀਣਾ ਵੀ।
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਚੌਦਾਂ ਲੀਟਰ ਜਿਹੜਾ ਤਿਆਰ ਦੱਸਦੇ ਆ, ਬਾਕੀ ਸੂਈ ਸਵਾਈ ਹੈ, ਚਵਾਈ ਤੇ ਜਿਹੜੀ ਇਹਦੀ ਹੋਈ ਜਾਣੀ ਆ। ਆ ਜਾ ਲੈ ਜੀ।
ਬੰਬ ਝੋਟੀ ਵੱਡੀ ਵੇਖੋ ਵੀਰ ਜੀ, ਪਿਓਰ ਨੀਲੀ ਦੀ।
ਨਿਸ਼ਾਨੀਆਂ ਜਿਹੜੀਆਂ ਸਾਰੀਆਂ ਨੀਲੀ ਦੀਆਂ ਪੂਰੀਆਂ, ਵੇਖਣ ਨੂੰ ਕਾਫੀ ਭੋਲੀ ਜਿਹੀ ਝੋਟੀ ਜਾਂਦੀ ਆ।
ਹਾਂਜੀ,
ਲੈ ਜਾ ਜੀ, ਥੋੜਾ ਡਰਦੀ ਆ ਸਾਡੇ ਕੋਲੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਸੋਹਣੀ ਝੋਟੀ ਤਿਆਰ ਹੋਈ ਆ ਥੱਲੇ।
ਚੋਣ ਚਾਨ ਬਹੁਤ ਵਧੀਆ ਵੀਰ ਜੀ ਝੋਟੀ ਦੀ।
ਠੀਕ ਹੈ ਜੀ।
ਹਾਂਜੀ, ਬੱਚਾ ਕੱਟਵਾ ਜੀ ਵੀਰ ਜੀ।
ਤੇ ਬੱਚਾ ਕੀ ਇਹਦੇ ਮਗਰ? ਅੱਛਾ, ਇਹਦੇ ਮਗਰ ਕੱਟਾ ਆ। ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਹਾਂਜੀ ਹਾਂਜੀ, ਮੁੱਲ ਵੇਖ ਲਓ ਕਿੰਨਾ ਕਰਦੀ ਹੈ,
ਜਾਇਜ਼ ਜਿਹਾ ਕਰ ਦਈਏ ਫਿਰ ਆਪਾਂ।
ਡੇਢ ਮੰਗ ਲਈ ਕਿੰਨਾ ਫਿਰ?
ਨਹੀਂ, ਡੇਢ ਨਾ ਮੰਗੋ, ਕੁਛ ਕਰੋ ਕੁਛ ਮਾਨਤਾ ਨਾ।
ਇੱਕ ਪੰਜ ਦੀ ਦੇ ਦੀ।
ਇੱਕ ਪੰਜ ਦੀ ਹੈਗੀ ਕੋਈ ਕਸਰ ਹੋਰ?
ਹਾਂਜੀ, ਕੱਢ ਦੋ ਜਿੰਨੀ ਕੱਢਣੀ ਹੈ, ਕੱਢ ਦੋ ਕੱਢ ਦੋ ਜਿੰਨੀ ਕੱਢਣੀ।
ਮੈਨੂੰ ਜ਼ਿਆਦਾ ਪੂਰੇ ਪੂਰੇ ਤੇ ਮੁਕਾਉਣੀ ਅੱਜ, ਪੂਰੇ ਤੇ ਪੂਰੇ ਲੱਖ ਦੀ।
ਹਾਂਜੀ, ਕੱਢ ਦੋ ਜਿੱਦਾਂ ਹੀ ਕਰਨਾ ਕਰ ਦੋ ਕੋਈ ਨਹੀਂ। ਭਾਈ ਚੌਦਾਂ ਲੀਟਰ ਦੁੱਧ, ਬਾਰਾਂ ਤੇਰਾਂ ਸੌ ਰੋਜ਼ ਦਾ ਦੁੱਧ ਹੈ ਇਹਦਾ।
ਅੱਛਾ ਅੱਛਾ,
ਹਾਂਜੀ, ਦੋ ਮਹੀਨਿਆਂ ਝੋਟੀ ਫਰੀ।
ਠੀਕ ਆ।
ਹਾਂਜੀ
ਬਾਕੀ ਇਹ ਆ ਕਿ ਚਲੋ ਬਾਕੀ ਆਪਣੇ ਕੋਈ ਇੱਥੋਂ ਚਵਾਈ ਕਰਕੇ ਖੜੇ ਹਨਾ।
ਹਾਂਜੀ, ਅੱਠ ਫੈਟ ਹੁੰਦੀ ਜੋ ਇਹਦੀ।
ਅੱਛਾ, ਤੇ ਕੀ ਰੱਖਣਾ ਇਹਦਾ?
ਹਾਂਜੀ,
ਬਿਲਕੁਲ ਜਾਇਜ਼ ਲੱਖ ਦੀ ਕਰ ਦਈਏ, ਪੂਰੇ ਲੱਖ ਦੀ ਹੋ ਜਾਊਗੀ ਕੀ ਹੋ ਜਾਊਗਾ ਕੋਈ ਵਿੱਚ ਹੋਰ ਮਾਨਤਾ?
ਲੱਖ ਦੀ ਦੇ ਦਈਏ, ਹੋ ਜਾਏਗੀ। ਪਚਾਨਵੇਂ ਦੀ ਦੇ ਦਾਂਗੇ ਵੀਰ ਜੀ।
ਅੱਛਾ, ਪਚਾਨਵੇਂ ਹਜ਼ਾਰ ਦੀ।
ਹਾਂਜੀ,
ਠੀਕ ਆ, ਚਲੋ ਮੌਕੇ ਤੇ ਹੋਰ ਕਰ ਦੋਗੇ ਤੁਹਾਡਾ।
ਨੱਬੇ ਦੀ ਦੇ ਦਾਂਗੇ ਵੀਰ ਜੀ।
ਅੱਛਾ, ਇਹ ਕਿੱਥੇ ਮੁਕਾ ਦੇਣੀ ਅੱਜ?
ਆਫਰ ਹੀ ਅੱਜ ਨਵੇਂ ਸਾਲ ਦਾ ਆਉਣ ਡਿਆ ਨਾ, ਪਰ ਦਏਗਾ ਨਾ ਵੀਰ ਜੀ ਏਡੀ ਝੋਟੀ ਚੌਦਾਂ ਲੀਟਰ ਵਾਲੀ ਕੋਈ ਕਹਿ ਦੇ ਢਾਈ ਢਾਈ ਲੱਖ ਰੁਪਇਆ ਮੰਗ ਲੈਂਦੇ ਆ, ਦੁੱਧ ਸੌ ਵੀਹ ਲੀਟਰ ਕਹਿ ਕੇ ਚੌ ਕੰਡਾ ਲੈ ਕੇ ਆਏ ਵੀਰ ਭਰਾ, ਪੰਜ ਲੀਟਰ ਲੈ ਕੇ ਝੋਟੀ ਚੌਦਾਂ ਲੀਟਰ ਚੋ ਕੇ ਦਊਂਗਾ ਮੈਂ।
ਹਾਂਜੀ ਹਾਂਜੀ। ਬਾਕੀ ਇਹ ਕਿ ਸੂਈ ਸਵਾਈ ਇਹਦੀ ਤੇ ਚਵਾਈ ਹੋ ਹੀ ਜਾਣੀ ਹੈ ਹਨਾ।
ਹਾਂਜੀ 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 ਹਾਂਜੀ, ਚੋਣ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਇੱਕ ਆਹ ਗੱਭਣ ਗਾਂ ਵਾ, ਇਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਈਏ। ਦੱਸੀਏ ਵੀ ਜੀ ਇਹ ਕਿੰਨਾ ਕੁ।
ਇਹ ਵੀਰ ਜੀ ਲੈਂਦੀ ਹੈ ਪੰਜ ਸੱਤ ਦਿਨ, ਹਫ਼ਤਾ ਹੀ ਲੈ ਜਾਏਗੀ ਮੇਰੇ ਹਿਸਾਬ ਨਾਲ।
ਅੱਛਾ,
ਹਾਂਜੀ, ਲੈਵਲ ਉਹ ਤਾਂ ਬਹੁਤ ਬਣਿਆ ਵੇਖੋ, ਹਜੇ ਇੰਨੀ ਵੱਛੀ ਹੋਰ ਬਣ ਜਾਣੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਵੀਰ ਜੀ ਇਹ ਨਾ ਆਪਣੇ ਲਾਗੋਂ ਇੱਥੋਂ ਲਈ ਉਦੋਂ ਵਾਲੀ ਪਿੰਡ ਆ ਮੇਰੇ ਲਾਗੇ, ਉਹਨਾਂ ਦਾ ਵੀਰ ਇੱਕ ਇਟਲੀ ਚਲ ਗਿਆ, ਦੂਸਰਾ ਵੀਰ ਵੀ ਇਟਲੀ ਜਾਣਾ ਸੀ, ਉਹਨਾਂ ਫਾਰਮ ਹੀ ਆਪਣਾ ਉਹਨਾਂ ਦਾ।
ਤੇ ਹਾਂਜੀ ਹਾਂਜੀ, ਠੀਕ। ਅੱਛਾ
ਤੇ ਇਹ ਵੱਛੀ ਨੇ ਉਹਨਾਂ ਦੇ ਤੀਹ ਲੀਟਰ ਦੁੱਧ ਚੋਂਦੇ ਰਹੇ ਆ।
ਅੱਛਾ, ਠੀਕ ਹੈ,
ਹਾਂਜੀ, ਤੇ ਫਿਰ ਉਹਨਾਂ ਕੋਲ ਲੱਲੀ ਵੱਛੀ ਬੰਦਾ, ਇਹ ਹਾਏ ਪੰਜ ਸੱਤ ਦਿਨ ਲੈ ਨਹੀਂ ਉਹਦਾ ਵੱਛੀ ਨੇ ਹੋਰ।
ਠੀਕ ਹੈ। ਲਿਆ ਖੋਲੋ ਫਿਰ ਤੋਰ ਦਈਏ।
ਹਾਂਜੀ, ਆ ਜਾਓ।
ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਪੂਰਾ ਚੰਗਾ ਵਾ। ਆ ਜਾ ਵੀਰ ਜੀ, ਲੈ ਆਇਓ ਜੀ।
ਬਾਕੀ ਸੀਲ ਸਾਲ ਬਹੁਤ ਵਧੀਆ ਵੀਰ ਜੀ, ਉਹ ਜੀ ਗਾਲੇ ਥਾਣੀ ਬਹੁਤ ਸੋਹਣਾ ਲੱਗਾ ਵੇਖੋ, ਮੱਟੀ ਵਾਲਾ ਬਹਾਨਾ ਲੱਗਾ।
ਠੀਕ ਹੈ ਜੀ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਵੇਖ ਲਓ ਵੀਰ ਜੀ ਇਹਦਾ ਵੀ
ਜਾਇਜ਼ ਜਿਹਾ ਕਰੀਏ ਇਹਦਾ ਵੀ।
ਮੁੱਲ ਦੇ ਵੀ ਜੀ ਭਾਵੇਂ ਨੱਬੇ ਕਰਾ ਲਓ ਭਾਵੇਂ ਪਚਾਨਵੇਂ ਕਰਾ ਲਓ, ਪੰਜਾਸੀ ਹਜ਼ਾਰ ਦੀ ਵੱਛੀ ਦੇ ਦੀ,
ਅੱਛਾ, ਪੰਜਾਸੀ ਚੋਂ ਕਿੰਨਾ ਕਰਨਾ ਮਨ?
ਪੰਜ ਹਜ਼ਾਰ ਛੱਡ ਦਾਂਗੇ,
ਪੰਜ ਹਜ਼ਾਰ, ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ, ਦੋ ਹਜ਼ਾਰ ਹੋਰ ਛੱਡ ਦਾਂਗੇ, ਅਠੱਤਰ ਹਜ਼ਾਰ ਦੀ, ਪਝੱਤਰ ਦੀ ਪੂਰੇ ਦੀ ਵੱਛੀ ਦੇ ਦਾਂਗੇ ਵੀਰ ਜੀ, ਪਝੱਤਰ ਹਜ਼ਾਰ ਦੇ ਦਾਂਗੇ।
ਵਿੱਚ ਹੋਰ ਕਿੰਨਾ ਕਰ ਦੇਣਾ ਮਨ? ਅਠੱਤਰ ਹਜ਼ਾਰ ਦੀ। ਠੀਕ। ਅੱਛਾ, ਪਝੱਤਰ ਹਜ਼ਾਰ ਦੀ ਦੇ ਦੇ।
ਵੇਖੋ ਵੱਛੀ ਕੀ ਹੈ, ਦੁੱਧ ਵੀ ਤੀਹ ਲੀਟਰ ਵੱਛੀ ਦੇ ਦੇਗੀ ਵੀਰ ਜੀ।
ਤੀਹ ਲੀਟਰ ਜਿਹੜਾ ਚਵਾ ਦੂਗੀ।
ਆਹੋ ਵੇਖ ਲਓ।
ਤੇ ਉਸ ਤਰ੍ਹਾਂ ਜਿਹੜੀ ਉਹ ਨੀਲੀ ਦੀ ਝੋਟੀ ਆ, ਉਹ ਚੰਗੀ ਸਾਂਭ ਤੇ ਕਿੰਨਾ ਦੁੱਧ ਚਵਾਈ ਜਾਊਗੀ?
ਉਹ ਵੀਰ ਜੀ ਕੋਈ ਚੰਗਾ ਖਸਮ ਹੋਏਗਾ ਝੋਟੀ ਦਾ ਵੀਹ ਲੀਟਰ ਦੁੱਧ ਚੋ ਦੇਗਾ।
ਅੱਛਾ
ਪਹਿਲੇ ਸੂਏ ਉਹਨਾਂ ਅਠਾਰਾਂ ਲੀਟਰ ਦੁੱਧ ਚੋਇਆ ਜਿਹਨਾਂ ਝੋਟੀ ਲਈ ਆ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਆਹ ਬੱਚੇ ਜਿਹੜੇ ਆਹ ਆਹ ਕੱਟਾ ਜਿਹੜਾ ਇਹਦਾ।
ਆਹ ਜੇ ਬੱਚਾ ਜੀ, ਤਾਜ਼ਾ ਹੀ ਬੱਚਾ ਜੇ, ਹਫ਼ਤੇ ਦਾ ਦਾ।
ਤੇ ਹੁਣ ਜਿਹੜੀ ਆ ਸੂਈ ਸਵਾਈ ਵੈੜ ਇੱਕ ਤੁਹਾਨੂੰ ਦਿਖਾਉਣੀ ਆ। ਤੇ ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀ ਜੀ ਸੂਈ ਜੋ ਦਸ ਦਿਨਾਂ ਦੀ, ਉਹ ਚੋਬਰ ਜੋ ਇਹਦਾ ਆ ਚਿੱਟੇ ਰੰਗ ਦਾ।
ਬੱਚਾ ਜੀ ਇਹਦਾ, ਆਹ ਚਿੱਟਾ ਰੰਗ ਦਾ ਬੱਚਾ ਜੀ ਇਹਦਾ।
ਹਾਂਜੀ, ਇਹ ਥੱਲੇ ਵੀ ਜੀ ਬਾਰਾਂ ਲੀਟਰ ਜੋ ਇਸ ਵੇਲੇ, ਰਾਤੀ ਆਇਆ ਮਾਲ ਉਤਰਾ ਸੋਇਆ ਸਾਰਾ ਮੇਰੇ ਕੋਲ।
ਤੇ ਇਹਦੇ ਕੋਲ ਵੀਰ ਜੀ? ਅੱਛਾ, ਠੀਕ ਹੈ,
ਹਾਂਜੀ, ਤੇ ਦੁੱਧ ਉਤਰਾ ਸੋਲਾਂ ਸਤਾਰਾਂ ਕਿਲੋ ਕਰ ਦੇਗੀ ਬੱਚੀ। ਠੰਡੀ ਠੁੰਡੀ ਬੜੀ ਹੈ, ਲੈਵਲ ਬਹੁਤ ਸਾਫ ਹੈ ਬੱਚੀ ਦਾ ਵੇਖੋ।
ਠੀਕ ਹੈ, ਠੀਕ ਹੈ ਜੀ। ਤਿੰਨ ਕਿੰਨੇ ਦਿਨ ਹੋਏ ਸੂਈ ਨੂੰ?
ਹੁਣ ਦਸ ਕੁ ਦਿਨ ਵੀਰ ਜੀ ਹੋ ਗਏ ਜੋ ਜੀ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਲਿਆ ਖੋਲੋ ਫਿਰ ਤੋਰ ਦਈਏ। ਬਾਕੀ ਥਣ ਕਾਫੀ ਚੰਗਾ ਲੱਗਾ ਜਿਹੜਾ ਇਹਦੇ ਕੋਲ ਵੀ ਥਣ।
ਲੇਵਾ ਵੀ ਬਹੁਤ ਸੋਹਣਾ ਵੇਖੋ, ਗੋਲ ਯਾਦ ਕੁਆਲਿਟੀ ਬਹੁਤ ਹੈ ਬੱਚੀ ਦੀ।
ਬਾਕੀ ਸੂਈ ਸਵਾਈ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਬਸ ਜੀ ਬਸ ਭਾਈ, ਥਾਂ ਤੋਂ ਬਹੁਤ ਸੋਹਣਾ ਨੋਕ ਵਾਲਾ ਲੱਗਾ।
ਠੀਕ ਹੈ ਜੀ, ਲੈ ਜਾ ਵੀਰ ਜੀ।
ਆ ਜਾ,
ਪ੍ਰਿੰਟ ਵੀ ਜਿਹੜਾ ਠੀਕ ਹੈ ਇਹਦਾ। ਬਾਕੀ ਅੱਜ ਜਿਹੜਾ ਅੰਦਰ ਮਿਸਤਰੀਆਂ ਦਾ ਕੰਮ ਜਿਹੜਾ ਚੱਲਣ ਦਿਆ, ਤਾਂ ਕਰਕੇ ਤੁਹਾਨੂੰ ਇੱਧਰ ਪਸ਼ੂ ਦੇ ਦਿਖਾਉਣ। ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੇਖ ਲਓ ਕਿੰਨਾ ਕਰੀਏ ਵੀਰ ਜੀ, ਪਚਵੰਜਾ ਹੀ ਦੇ ਦਈਏ।
ਜਾਇਜ਼ ਜਿਹਾ ਕਰ ਦਈਏ ਇਹਦਾ, ਕਰ ਦਈਏ ਵਿੱਚ ਮਾਨਤਾਨ ਪੂਰੇ ਪੰਜਾਹ ਦੀ।
ਕਿੰਨਾ ਕਿੰਨਾ ਦੱਸੋ? ਸੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ, ਪੂਰੇ ਪੰਤਾਲੀ ਦੀ ਵੀਰ ਜੀ ਵੱਛੀ ਦੇ ਦਏ ਕਹਿਣਾ ਵੱਛੀ ਏਡੀ ਕੋਈ ਵੇਖੋ ਕੀ ਲੇਵਾ ਲੱਗਾ ਵੱਛੀ ਨੂੰ, ਯਾਦ ਬਰੀਡ ਕੁਆਲਿਟੀ ਪੂਰੀ, ਪਹਿਲਾ ਸੂਆ ਜੀ ਵੱਛੀ ਦਾ ਜੀ।
ਅੱਛਾ, ਸੰਤਾਲੀ ਹਜ਼ਾਰ ਦੀ। ਅੱਛਾ, ਠੀਕ ਹੈ ਜੀ। ਕਿੰਨਾ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ ਅਠਾਰਾਂ ਉੱਨੀ ਕਿਲੋ, ਵੀਹ ਕਿਲੋ ਵੀ ਆ ਚੰਗਾ ਖਸਮ ਹੋਏਗਾ ਮਗਰੇ ਦੇ ਕੋਈ।
ਠੀਕ ਹੈ ਜੀ।
ਹਾਂਜੀ,
ਬਾਕੀ ਇਹ ਹੈ ਕਿ ਚਲੋ ਹੁਣ ਸੂਈ ਸਵਾਈ ਆਪਣੀ ਕੋ ਵੇਖ ਚਾਖ ਕੇ ਖੜੇ ਹਨਾ।
ਸੂਈ ਸਵਾਈ ਵੀਰ ਜੀ। ਇਹ ਵੀਰ ਜੀ ਕੱਲ ਦੀ ਸੂਈ ਜੋ, ਪਹਿਲਣ ਵੱਛੀ, ਪਹਿਲਣ ਵੱਛੀ, ਮਗਰ ਇਹਦੇ ਵੱਛੀ ਜੋ।
ਅੱਛਾ, ਇਹ ਵੀ ਪਹਿਲਾਂ ਨਹੀਂ ਆ।
ਹਾਂਜੀ ਹਾਂਜੀ, ਕਾਲੀ ਕਾਲੀ।
ਅੱਛਾ, ਆਹ ਕਾਲੀ ਵੱਛੀ ਜੀ ਇਹਦੀ, ਦੋਵੇਂ ਵੱਛੀਆਂ ਹੀ ਆ ਹਨਾ।
ਹਾਂਜੀ ਹਾਂਜੀ, ਦੋਵੇਂ ਵੱਛੀਆਂ, ਗਿੱਲਾ ਨਾੜੂ ਉਦਾਂ ਹੀ ਅਜੇ।
ਠੀਕ, ਆਹ ਦੇਖ ਸਕਦੇ ਨਾੜ।
ਆ ਲੋ ਗਿੱਲਾ ਨਾੜੂ, ਕੱਲ ਦੀ ਸੂਈ ਜੋ, ਸਵੇਰੇ ਕੱਲ ਆਈ ਮੇਰੇ ਕੋਲ ਸੂਈ ਹੋ ਰਹੀ, ਜੇ ਦੂਰ ਉੱਥੇ ਸੁੱਟਤੀ ਸੀ, ਜੇ ਦੂਰ ਵੇਖ ਲਈ ਨਾ ਸਾਈਡ ਤੇ ਰੱਖੀ ਪਾ ਕੇ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਮੇਰੇ ਹਿਸਾਬ ਨਾਲ ਇਹਨੂੰ ਅਠਾਰਾਂ ਉੱਨੀ ਕਿਲੋ ਕੀ ਕਹਿੰਦਾ ਵੱਛੀ ਨੂੰ ਵੀਰ ਜੀ।
ਅੱਛਾ, ਬਾਕੀ ਚਿਹਰਾ ਕਾਫੀ ਪਿਆਰਾ ਜਿਹਾ, ਥਣ ਜਿਹੜਾ ਪੂਰਾ ਪ੍ਰੋਪਰ ਹੱਥ ਚ ਆਉਣ ਵਾਲਾ ਵਾ ਜਿਹੜਾ ਇਹਦਾ।
ਜਾਤ ਕੁਆਲਿਟੀ ਵੇਖੋ ਵੱਛੀ ਦੀ ਕਿੰਨੀ ਹੈ।
ਅਜੇ ਭਲਾ ਭੁਲਾ ਹਵਾਨੇ ਤੇ ਅੱਗੇ ਹੈਗੀਆਂ,
ਭਾਲ ਪੋਲੀ ਪਾਲੀ ਮਾੜੀ ਮੋਟੀ ਬਾਈ
ਚੰਗਾ ਹਵਾਨਾ ਤਿਆਰ ਕੀਤਾ ਵਾ ਇਹਨੇ ਜਿਹੜਾ। ਹਾਂ, ਦੇਖ ਸਕਦੇ ਜੇ। ਬਾਕੀ ਪਹਿਲਾ ਸੂਆ ਹੀ ਆ। ਆਜੋ ਲੈ ਆਓ ਜੀ,
ਕੀ ਗੱਲ ਹੈ ਦਾਦੀ ਕਾ। ਬਰੀਡ ਕੁਆਲਿਟੀ ਬਹੁਤ ਹੈ ਵੱਛੀ ਦੀ ਵੇਖੋ।
ਲੈ ਜਾਓ ਵੀਰ ਜੀ।
ਆ ਜਾ ਆ ਜਾ ਆ ਜਾ।
ਬਾਕੀ ਪੂਰਾ ਫਸਵਾ ਹਵਾਨਾ ਵਾ ਜਿਹੜਾ ਇਹਦੇ ਕੋਲ, ਸੂਈ ਸਵਾਈ ਆ, ਕੋਈ ਆਪਣੀ ਸਮਝ ਨਾਲ ਵੇਚ ਚਾਖ ਕੇ ਖੜੇ।
ਸੂਈ ਸਵਾਈ ਵੀਰ ਜੀ।
ਤੇ ਇਹਦਾ ਵੀਰ ਜੀ ਕੀ ਫਿਰ ਮੁੱਲ ਜੇ?
ਮੁੱਲ ਵੀਰ ਜੀ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ ਹਜ਼ਾਰ।
ਹਾਂਜੀ, ਦੱਸ ਦਿਓ ਤੁਸੀਂ, ਤੁਹਾਡੇ ਸੁੱਟੀਆਂ ਡੋਰੀਆਂ 'ਚ ਇਹਦੀਆਂ ਦੱਸ ਦਿਓ ਤੁਸੀਂ।
ਜੈਸ ਨੋ ਕਿੰਨੇ ਦੀ ਕਰ ਦਈਏ? ਕਿੰਨੇ ਦੀ ਕਿੰਨੇ ਦੀ ਕਰ ਦੇਣੀ? ਪੰਜਾਹ ਦੀ ਕਰ ਦਈਏ ਪੂਰੇ ਦੀ?
ਸੰਤਾਲੀ ਦੇ ਦਾਂਗੇ ਵੀਰ ਜੀ,
ਪੂਰੇ ਪੰਤਾਲੀ ਦੀ ਫਿਰ।
ਪੂਰੇ ਪੰਤਾਲੀ ਦੇ ਵਿੱਚ। ਕੋਈ ਨਹੀਂ ਦਾਂਗੇ ਵੀਰ ਜੀ, ਕਿੱਡੀ ਜਾਤ ਕੁਆਲਿਟੀ ਵਾਲੀ ਵੱਛੀ ਵੇਖੋ।
ਠੀਕ ਹੈ, ਪੂਰੇ ਪੰਤਾਲੀ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਤੇ ਭਾਵੇਂ ਆਓ ਲੈ ਜਾਓ, ਦੋਵੇਂ ਬਰੀਡ ਵਾਲੀਆਂ ਵੱਛੀਆਂ ਵੀਰ ਜੀ, ਪਹਿਲਣਾ ਵੱਛੀਆਂ ਦੋਵੇਂ, ਠੀਕ ਸੀਲ ਠੰਡੀਆਂ।
ਠੀਕ ਹੈ। ਤੇ ਹੁਣ ਹੁਣ ਇਹ ਵੀ ਤਾਜੀ ਸੂਈ ਤੇ ਮਗਰ ਇਹਦੇ ਵੱਛੀ, ਥਣ ਇਹਦਾ ਦੇਖ ਸਕਦੇ ਕਾਫੀ ਪਿਆਰਾ।
ਇਹਦੇ ਵੱਛੀ ਚੋਣ ਚਾਰ ਬਹੁਤ ਸੋਹਣੀ ਵੱਛੀ ਵੀਰ ਜੀ ਇਹਦੀ। ਇਹ ਥੱਲੇ ਦਸ ਗਿਆਰਾਂ ਲੀਟਰ ਜੋ ਹਜੇ ਚੌਂ ਪੰਜਾਂ ਦਿਨਾਂ ਦੀ ਸੂਈ ਜੋ।
ਅੱਛਾ, ਠੀਕ ਹੈ।
ਇੱਕ ਆ ਜਰਸੀ ਦੋ ਤੇ ਚਾਰੇ ਰਾਤੇ ਆਈਆਂ ਵੱਛੀਆਂ ਤਾਂ ਮੇਰੇ।
ਅੱਛਾ, ਇਹ ਚਾਰ ਹੱਥੀ।
ਹਾਂਜੀ, ਤੇ ਦੁੱਧ ਦਸ ਗਿਆਰਾਂ ਕਿਲੋ ਇਸ ਵੇਲੇ ਹੈਗਾ, ਦੁੱਧ ਉਤਰਾ ਪੰਦਰਾਂ ਸੋਲਾਂ ਕਿਲੋ ਕਰ ਦੇਗੀ ਵੱਛੀ।
ਠੀਕ ਹੈ। ਅੱਛਾ, ਪੰਦਰਾਂ ਸੋਲਾਂ ਕਰ ਜਾਊਗੀ।
ਹਾਂਜੀ ਹਾਂਜੀ, ਕਰਾਉਸ ਆ।
ਲਿਆ ਫਿਰ ਤੋਰ ਦੇ। ਠੀਕ ਹੈ ਜੀ।
ਹਾਂਜੀ
ਬਾਕੀ ਕੱਦ ਕਾਠ ਰੰਗ ਰੂਪ ਜਿਹੜਾ ਇਹਦਾ ਵੀ ਠੀਕ ਹੈ।
ਬਾਈ, ਸੀਲ ਸਾਲ ਬਹੁਤ ਜ਼ਿਆਦਾ ਵੀਰ ਜੀ। ਜਾਂ ਬੈਠੇ ਰਹੋ ਥੱਲੇ ਪਾਇਆ ਥਣ ਥੁਣ ਬਹੁਤ ਸੋਹਣਾ ਵਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲੈ ਜਾਓ ਜੀ। ਤੇ ਵੀਰ ਜੀ ਇਹਦਾ ਕੀ ਮੁੱਲ ਰੱਖ ਦਈਏ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ ਬਵੰਜਾ ਹਜ਼ਾਰ ਦੇ ਦਈਏ।
ਕਿੰਨੇ ਦੀ ਦੇ ਦਈਏ?
ਦੱਸ ਦੋ, ਕਰ ਲਓ ਜਿੱਦਾਂ ਕਰਨਾ, ਦੱਸ ਦੋ।
ਅੰਦਰ ਹੀ ਕਰੀਏ ਪੰਜਾਹ ਤੇ ਕੁਛ। ਕਿੰਨੇ ਦੀ? ਅੜਤਾਲੀ ਦੀ ਕਰ ਦਈਏ।
ਪੰਤਾਲੀ ਦੇ ਦਈਏ, ਜਾਇਜ਼ ਹੀ ਹੋਵੇ।
ਅੱਛਾ,
ਲਓ ਵੱਛੀ ਬਹੁਤ ਰਾਜੀ ਰੂਜੀ ਆ, ਦੁੱਧ ਵਾਲੀ ਵੱਛੀ, ਚੋਣ ਚਾਣ ਬਹੁਤ ਅੱਬਲ ਵੱਛੀ ਦੀ।
ਛੋੜ ਕਰ ਦੋਗੇ ਪੰਤਾਲੀ ਚੋਂ?
ਕਰ ਦਾਂਗੇ ਵੀਰ ਜੀ, ਜਿੰਨੇ ਤੁਹਾਡੇ ਕਹਿੰਦੇ ਜਿੰਨੇ ਕਹੋ।
ਕਿੰਨੀ ਕਰ ਦੋਗੇ? ਕਰ ਦੋ ਆਪਣੀ ਖੁਸ਼ੀ ਨਾਲ।
ਦੋ ਹਜ਼ਾਰ ਛੱਡਾਂ, ਤਰਤਾਲੀ ਹਜ਼ਾਰ ਦੇ ਦਾਂਗੇ ਜੀ, ਤਰਤਾਲੀ ਹਜ਼ਾਰ ਦੇ ਦਾਂਗੇ।
ਤਰਤਾਲੀ ਹਜ਼ਾਰ ਦੀ ਛੋਟ, ਤਰਤਾਲੀ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ, ਦੋ ਹਜ਼ਾਰ ਛੋਟ ਕਹਿੰਦੇ ਕਰ ਦਿਆਂਗੇ।
ਹਾਂਜੀ
ਬਾਕੀ ਆ ਵੀ ਸੂਈ ਸਵਾਈ ਜੇ,
ਹਾਂਜੀ, ਇਹ ਵੀ ਸੂਈ ਸਵਾਈ, ਇਹਦੇ ਮਗਰ ਬੱਚਾ ਜੋ, ਉਹ ਬੱਚਾ ਹਾਂ।
ਇਹਦੇ ਮਗਰ ਵੀ ਉਹ ਜਰਸੀ ਬੱਚਾ ਜੀ।
ਹਾਂਜੀ,
ਠੀਕ ਹੈ ਜੀ। ਲਿਆ ਖੋਲੋ ਫਿਰ ਤੋਰ ਦਈਏ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਤੱਕ ਦੇ ਵਿੱਚ ਹੀ ਹੋ ਗਏ ਜੋ ਪਹਿਲਾਂ ਵੱਛੀ ਜਰਸੀ, ਯਾਦ ਕੁਆਲਿਟੀ ਬੜੀ ਹੈ।
ਬਾਕੀ ਆਹ ਜਰਸੀ ਦੇਖ ਸਕਦੇ ਚਿਹਰਾ ਤੁਸੀਂ ਇਹਦਾ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਇਹ ਦੁੱਧ ਤਿਆਰ?
ਇਹ ਵੀਰ ਜੀ ਅੱਠ ਨੌਂ ਲੀਟਰ ਜੋ ਜੇ ਥੱਲੇ।
ਇਹ ਕਿੰਨਾ ਕੁ ਚਵਾਜੂ?
ਦੁੱਧ ਬਾਰਾਂ ਲੀਟਰ ਦੇਗੇ, ਵੱਧ ਨਹੀਂ ਦੇਣਾ, ਇੰਨਾ ਹੀ ਦੇਣਾ ਜੀ। ਹਾਂਜੀ ਹਾਂ, ਸੰਘਣਾ ਜਰਸੀ ਚੋਣ ਚਾਣ ਬੜੀ ਅੱਬਲ ਠੱਡ ਸੀਲ ਸਾਲ ਬਹੁਤ ਆ, ਯਾਦ ਕੁਆਲਿਟੀ ਬੜੀ ਆ ਤਾਂ।
ਅੱਛਾ, ਬਾਕੀ ਇਹ ਕਿ ਚਲੋ ਦੁੱਧ ਵੀ ਸੰਘਣਾ ਹੁੰਦਾ ਵਾ ਇਹਨਾਂ ਦਾ। ਤੇ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ?
ਇਹ ਵੀਰ ਜੀ ਬੱਤੀ ਹਜ਼ਾਰ ਦੇ ਦੀ।
ਬੱਤੀ ਹਜ਼ਾਰ ਦੀ ਪੂਰੇ ਤੀਹ ਦੀ ਕਰ ਦਈਏ।
ਹਾਂਜੀ, ਅਠਾਈ ਹਜ਼ਾਰ ਦੀ ਵਛੀ ਦੇ ਦਾਂਗੇ। ਹਾਂ ਨਾ ਹੀ ਵੀਰ ਜੀ, ਛੋਟ ਹੋ ਜਾਏਗੀ ਵਿੱਚੋਂ ਦੋ ਸੌ ਰੁਪਏ।
ਅੱਛਾ, ਜੈਸ ਨੋ ਅਠਾਈ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਧੰਨਵਾਦ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆ ਸੂਈਆਂ ਸਵਾਈਆਂ ਮੈਂ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।